ਪਟਿਆਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਆ। ਸਵਾਰੀਆਂ ਨਾਲ ਭਰੀ ਬੱਸ ਜਿਹੜੀ ਸੀ ਉਹ ਪਲਟ ਗਈ ਹੈ। ਦੱਸ ਦਈਏ ਕਿ ਪਟਿਆਲਾ ਤੋਂ ਬਠਿੰਡਾ ਵੱਲ ਇਹ ਬੱਸ ਜਾ ਰਹੀ ਸੀ। ਜਦੋਂ ਬੱਸ ਸਟੈਂਡ ਤੋਂ ਬਾਹਰ ਨਿਕਲਦੀ ਹੈ ਤੇ ਬੱਸ ਜਿਹੜੀ ਹੈ ਅਚਾਨਕ ਪਲਟ ਜਾਂਦੀ ਹੈ। ਹਾਲਾਂਕਿ ਬੱਸ ਪਲਟਣ ਦੇ ਕਾਰਨਾਂ ਦਾ ਹਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਬੱਸ ਜਿਹੜੀ ਸੀ ਕਿਵੇਂ ਪਲਟੀ ਹੈ, ਪਰ ਇਹ ਬੱਸ ਜਿਹੜੀ ਆ ਪੂਰੀ ਸਵਾਰੀਆਂ ਨਾਲ ਭਰੀ ਹੋਈ ਸੀ ਤੇ ਸਵਾਰੀਆਂ ਜਿਹੜੀਆਂ ਵਿੱਚ ਬੱਸ ਦੇ ਵਿੱਚ ਸੀ ਉਹ ਕਾਫੀ ਜ਼ਖਮੀ ਹੋਈਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਬੱਸ ਜਿਹੜੀ ਆ ਪਟਿਆਲਾ ਦੇ ਵਿੱਚ ਇੱਕ PRTC ਦੀ ਬੱਸ ਜਿਹੜੀ ਆ ਉਹ ਪਲਟ ਗਈ ਹੈ, ਜਿਸ ਤੋਂ ਬਾਅਦ ਕਿ ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ ਸੀਗੀਆਂ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਬਠਿੰਡਾ ਵੱਲ ਜਾ ਰਹੀ ਸੀ, ਪਟਿਆਲੇ ਤੋਂ ਬਠਿੰਡਾ ਵੱਲ ਬੱਸ ਜਾ ਰਹੀ ਸੀਗੀ ਤੇ ਸਵਾਰੀਆਂ ਨਾਲ ਭਰੀ ਹੋਈ ਸੀ ਬੱਸ। ਤੇ ਤਸਵੀਰਾਂ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਸਵੀਰਾਂ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਬੱਸ ਜਿਹੜੀ ਆ ਪਲਟ ਜਾਂਦੀ ਹੈ, ਜਿਸ ਦੇ ਵਿੱਚ ਸਵਾਰੀਆਂ ਸੀ। ਬੱਸ ਸਟੈਂਡ ਤੋਂ ਅਚਾਨਕ ਹੀ ਬਾਹਰ ਇਹ ਬੱਸ ਸਟੈਂਡ ਤੋਂ ਬਾਹਰ ਨਿਕਲਦੀ ਹੈ ਬੱਸ ਤੇ ਉਦੋਂ ਇਹ ਬੱਸ ਜਿਹੜੀ ਆ ਸਵਾਰੀਆਂ ਨਾਲ ਭਰੀ ਹੋਈ ਸੀ ਤੇ ਪਲਟ ਜਾਂਦੀ ਆ, ਜਿਸ ਦੇ ਵਿੱਚ ਕਾਫੀ ਸਵਾਰੀਆਂ ਸੀਗੀਆਂ। ਪਟਿਆਲਾ ਬੱਸ ਸਟੈਂਡ ਨੇੜੇ ਇਹ ਹਾਦਸਾ ਜਿਹੜਾ ਵਾਪਰਿਆ। PRTC ਦੀ ਅਚਾਨਕ ਬੇਕਾਬੂ ਬੱਸ ਜਿਹੜੀ ਆ ਉਹ ਪਲਟੀ ਹੈ, ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸ਼ਿਮਲਾ ਤੋਂ ਬਰਨਾਲਾ ਜਾ ਰਹੀ ਸੀ ਇਹ ਬੱਸ ਤੇ ਰਸਤੇ ਦੇ ਵਿੱਚ ਇਹ ਪਲਟ ਜਾਂਦੀ ਆ। ਬੱਸ ਸਟੈਂਡ ਤੋਂ ਬਾਹਰ ਨਿਕਲਦੇ ਹੀ ਇਹ ਬੱਸ ਜਿਹੜੀ ਆ ਪਲਟ ਜਾਂਦੀ ਆ। ਪਟਿਆਲਾ ਬੱਸ ਸਟੈਂਡ ਨੇੜੇ ਇਹ ਹਾਦਸਾ ਜਿਹੜਾ ਵਾਪਰਦਾ ਏ। PRTC ਦੀ ਬੱਸ ਜਿਹੜੀ ਆ, ਇਹ PRTC ਦੀ ਬੱਸ ਸੀ ਜਿਹੜੀ ਸਵਾਰੀਆਂ ਨਾਲ ਭਰੀ ਹੋਈ ਸੀ ਤੇ ਬੱਸ ਸਟੈਂਡ ਤੋਂ ਬਾਹਰ ਨਿਕਲਦੇ ਹੀ ਪਲਟ ਜਾਂਦੀ ਆ। ਸਵਾਰੀਆਂ ਜ਼ਖਮੀ ਨੇ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੁਰੀ ਤਰ੍ਹਾਂ ਇਹ ਬੱਸ ਜਿਹੜੀ ਆ ਪਲਟੀ ਹੋਈ ਆ ਤੇ ਸਵਾਰੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਕਾਰਨ ਕੀ ਆ ਬੱਸ ਦੇ ਪਲਟਣ ਦਾ? ਬੇਕਾਬੂ ਹੋਈ ਸੀਗੀ, ਅਚਾਨਕ ਬੇਕਾਬੂ ਹੋਈ ਹੈ ਬੱਸ ਜਾਂ ਕੋਈ ਹੋਰ ਹਾਦਸਾ ਹੈ, ਇਸ ਦੀ ਜਿਹੜੀ ਆ ਇਹ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ। ਤਸਵੀਰਾਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਬੱਸ ਜਿਹੜੀ ਆ ਪਲਟ ਜਾਂਦੀ ਆ। ਇਸ ਦੇ ਵਿੱਚ ਇਹ ਰਾਹਤ ਇਹ ਰਹੀ ਹੈ ਕਿ ਜ਼ਿਆਦਾ ਸੱਟਾਂ ਜਿਹੜੀਆਂ ਉਹ ਸਵਾਰੀਆਂ ਨੂੰ ਨਹੀਂ ਲੱਗੀਆਂ। ਬੱਸ ਜਿਹੜੀ ਆ ਪੂਰੀ ਪੂਰੀ ਤਰ੍ਹਾਂ ਬੱਸ ਜਿਹੜੀ ਸਵਾਰੀਆਂ ਨਾਲ ਭਰੀ ਹੋਈ ਸੀ, ਵੱਡਾ ਹਾਦਸਾ ਵੀ ਹੋ ਸਕਦਾ ਸੀਗਾ, ਪਰ ਇਹ ਰਾਹਤ ਰਹੀ ਕਿ ਸਵਾਰੀਆਂ ਜਿਹੜੀਆਂ ਉਹਨਾਂ ਨੂੰ ਜ਼ਿਆਦਾ ਨੁਕਸਾਨ ਨਹੀਂ ਪਹੁੰਚਿਆ, ਥੋੜ੍ਹੀਆਂ ਹੀ ਸੱਟਾਂ ਲੱਗੀਆਂ ਨੇ ਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਜਿਹੜਾ ਉਹ ਚੱਲ ਰਿਹਾ ਹੈ। ਤਸਵੀਰਾਂ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਬੱਸ ਕਿਵੇਂ ਤਰੀਕੇ ਦੇ ਨਾਲ, ਕਿਹੜੇ ਤਰੀਕੇ ਦੇ ਨਾਲ ਬੱਸ ਜਿਹੜੀ ਆ ਪਲਟ ਜਾਂਦੀ ਆ। PRTC ਦੀ ਇਹ ਬੱਸ ਆ ਬੇਕਾਬੂ ਹੋਈ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਬੱਸ ਜਿਹੜੀ ਆ ਅਚਾਨਕ ਜਿਹੜੀ ਆ ਬੱਸ ਸਟੈਂਡ ਤੋਂ ਜਦੋਂ ਨਿਕਲਦੀ ਆ ਤਾਂ ਉਦੋਂ ਬੇਕਾਬੂ ਹੋ ਜਾਂਦੀ ਆ ਤੇ ਪਲਟ ਜਾਂਦੀ ਆ। ਸਵਾਰੀਆਂ ਇਸ ਦੇ ਵਿੱਚ ਕਾਫੀ ਸੀ, ਸਵਾਰੀਆਂ ਨਾਲ ਭਰੀ ਹੋਈ ਬੱਸ ਸੀਗੀ। ਜਦੋਂ ਇਹ ਪਲਟਦੀ ਹੈ ਤਾਂ ਸਵਾਰੀਆਂ ਦੇ ਵੀ ਸੱਟਾਂ ਲੱਗਦੀਆਂ ਨੇ ਤੇ ਸਵਾਰੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਜਾਂਚ ਕੀਤੀ ਜਾ ਰਹੀ ਹੈ ਕਿ ਬੱਸ ਜਿਹੜੀ ਆ ਕਿਵੇਂ ਪਲਟਦੀ ਆ, ਬੇਕਾਬੂ ਹੁੰਦੀ ਆ ਜਾਂ ਕੋਈ ਹੋਰ ਕਾਰਨ ਆ ਇਸ ਦੇ ਪਲਟਣ ਦਾ। ਦੱਸ ਦਈਏ ਕਿ ਪਟਿਆਲਾ ਤੋਂ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਪਟਿਆਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉੱਥੇ ਇੱਕ ਬੱਸ ਜਿਹੜੀ ਸਵਾਰੀਆਂ ਨਾਲ ਭਰੀ ਹੋਈ ਬੱਸ ਜਿਹੜੀ ਆ ਬੱਸ ਸਟੈਂਡ ਤੋਂ ਬਾਹਰ ਨਿਕਲਦੇ ਵਕਤ ਹੀ ਪਲਟ ਜਾਂਦੀ ਆ, ਜਿਸ ਦੇ ਵਿੱਚ ਕਈ ਸਵਾਰੀਆਂ ਨੂੰ ਸੱਟਾਂ ਲੱਗਦੀ ਆ ਤੇ ਹਸਪਤਾਲ ਦੇ ਉਹਨਾਂ ਨੂੰ ਹਸਪਤਾਲ 'ਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ। PRTC ਦੀ ਬੱਸ ਆ ਅਚਾਨਕ ਜਿਹੜੀ ਬੇਕਾਬੂ ਹੋ ਜਾਂਦੀ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।